ਜੇ ਕੱਲਾ ਲਾਹੌਰ ਵੇਖਾਂ, ਲਾਹੌਰ ਹੀ ਵੇਖਿਆ ਨਾ, ਲਾਹੌਰ ਤਾਂ ਬਹੁਤ ਅੱਗੇ ਦੀ ਚੀਜ਼ ਆ।
ਇੰਡੀਆ ਤੋਂ ਵੀ ਅੱਗੇ ਦੀ।
ਕੋਈ ਵੀ ਸ਼ਹਿਰ ਕੰਪੇਅਰ ਨਹੀਂ ਹੋ ਸਕਦਾ ਇੰਡੀਆ ਦਾ ਲਾਹੌਰ ਨਾਲ ਤਾਂ।
ਤੇ ਜੇ ਇੰਡੀਆ ਦਾ ਤੁਸੀਂ ਮੁੰਬਈ ਵੇਖ ਲਓ, ਉਦੋਂ ਵੀ ਅੱਗੇ ਦੀ ਚੀਜ਼।
ਮੁੰਬਈ ਦੇ ਕਈ ਥਾਂ ਇੱਦਾਂ ਦੇ ਆ ਜਿਹੜੇ ਬਹੁਤ ਕਹਿ ਲਓ ਵੀ ਗਰਕ ਹੋਏ ਹੋਏ ਆ ਨਾ, ਸੋ।
ਲਾਹੌਰ ਇਸ ਕਰਕੇ ਦੀ ਅਹਿਮੀਅਤ ਜ਼ਿਆਦਾ ਹੈ ਕਿ ਇੱਥੇ ਖਾਲਸੇ ਦੀ ਰਾਜਧਾਨੀ ਸੀ ਕਿਸੇ ਵੇਲੇ।
ਇੱਕ ਵਾਰੀ ਜਿਹੜਾ ਲਹਿੰਦੇ ਪੰਜਾਬ ਦੇ ਅੰਦਰ ਆ ਜਾਂਦਾ ਹੈ, ਜਿਹੜਾ ਸਿੱਖ ਭਰਾ ਸਾਡਾ, ਉਹ ਚਾਹੇ ਕੈਨੇਡਾ ਤੋਂ ਆਵੇ ਜਾਂ ਚੜ੍ਹਦੇ ਪੰਜਾਬ ਚੋਂ ਆਵੇ, ਜਦੋਂ ਉਹ ਲਹਿੰਦੇ ਪੰਜਾਬ ਦੇ ਅੰਦਰ ਆਉਂਦਾ, ਪਾਕਿਸਤਾਨ ਦੇ ਅੰਦਰ ਆਉਂਦਾ, ਤੇ ਉਹਨਾਂ ਨੂੰ ਜਿਹੜਾ ਪਿਆਰ, ਜਿਹੜੀ ਰਿਸਪੈਕਟ ਦਿੱਤੀ ਜਾਂਦੀ ਹੈ, ਜਿੰਨੀ ਉਹਨਾਂ ਦੀ ਇੱਜ਼ਤ ਕੀਤੀ ਜਾਂਦੀ ਹੈ, ਵੇਖ ਕੇ ਜਿਹੜੇ ਸਾਡੇ ਸਿੱਖ ਭਰਾ ਹੈਗੇ ਨੇ ਬਹੁਤ ਮੁਤਾਸਰ ਹੁੰਦੇ ਨੇ। ਤੇ ਅੱਜ ਅਸੀਂ ਗੱਲ ਕਰਾਂਗੇ ਕਿ ਇੱਕ ਸਰਦਾਰ ਜੀ ਜਦੋਂ ਕੈਨੇਡਾ ਤੋਂ ਪਹਿਲੀ ਵਾਰੀ ਪਾਕਿਸਤਾਨ ਦੇ ਅੰਦਰ ਆਏ, ਲਹਿੰਦੇ ਪੰਜਾਬ ਦੇ ਅੰਦਰ ਆਏ, ਤੇ ਉਹਨਾਂ ਨੂੰ ਪੰਜਾਬ ਐਡਾ ਅੱਛਾ ਲੱਗਾ, ਪੰਜਾਬ ਦੀਆਂ ਸੜਕਾਂ, ਗੱਲਬਾਤ ਕਰ ਰਹੇ ਨੇ ਕਿ ਪੰਜਾਬ ਦੇ ਲੋਕ ਕਿੱਡੇ ਅੱਛੇ ਹੈਗੇ ਨੇ, ਕਿੰਨੀ ਇੱਜ਼ਤ ਕਰਦੇ ਨੇ, ਇਹਤਰਾਮ ਕਰਦੇ ਨੇ। ਇਸੇ ਬਾਰੇ ਨਾਲ ਅੱਜ ਦੀ ਵੀਡੀਓ ਹੈ। ਤੇ ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਦੇ ਹਾਂ।
Hello viewers, this is Ubaidur Rahman और इस टाइम मेरे साथ मौजूद हैं कनाडा से आए, जो कि जिनका बैकग्राउंड सारा इंडिया का है, वहाँ से आए हुए दो सरदार। इनसे जानते हैं कि आखिर जब ये इंडिया जाते हैं वहाँ पे और पाकिस्तान जब ये आते हैं तो इनको क्या देखने में यहाँ पे चीज़ अच्छी लगती है और क्या चीज़ इनको जो है वहाँ की अच्छी लगती है और क्या चीज़ यहाँ की बुरी लगती है और क्या कोई ऐसी चीज़ है जो इनको इंडिया की बुरी लगती है। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।
ਅੱਛਾ, ਮੈਨੂੰ ਇੱਕ ਗੱਲ ਦੱਸੋ ਸਭ ਤੋਂ ਪਹਿਲੇ ਕਿ ਤੁਹਾਡਾ ਨਾਂ ਕੀ ਹੈ?
ਗੁਰਮਨ ਸਿੰਘ।
ਤੇ ਤੁਹਾਡਾ?
ਦਰਸ਼ਨ ਸਿੰਘ।
ਠੀਕ ਹੋ ਗਿਆ। ਗੁਰਮਨ ਸਿੰਘ ਸਾਹਿਬ, ਮੈਨੂੰ ਇੱਕ ਗੱਲ ਦੱਸੋ, ਤੁਸੀਂ ਜਦੋਂ ਕੈਨੇਡਾ ਤੋਂ ਪਾਕਿਸਤਾਨ ਆਏ ਹੋ ਇਸ ਵਾਰੀ, ਤੇ ਤੁਹਾਨੂੰ ਕਿਹੜੀ ਸ਼ੈ ਪਾਕਿਸਤਾਨ ਦੀ ਜਿਹੜੀ ਤੁਹਾਨੂੰ ਬੜੇ ਚੰਗੀ ਲੱਗੀ ਹੈ ਤੇ ਤੁਹਾਡੇ ਦਿਲ ਨੂੰ ਅਟਰੈਕਟ ਕੀਤੀ ਹੈ?
ਇਹ ਲੋਕਾਂ ਦਾ ਪਿਆਰ।
ਲੋਕਾਂ ਦਾ ਪਿਆਰ। ਤੇ ਜਦੋਂ ਤੁਸੀਂ ਇੰਡੀਆ ਜਾਂਦੇ ਹੋ, जिस वक्त आप इंडिया में जाते हैं, इंडिया में आप लोगों को क्या ऐसा प्यार नहीं मिलता या वहाँ पे से ज़्यादा प्यार मिलता है?
ਜਿਹੜੇ ਆਪਣੇ ਸਿੱਖ ਹੈਗੇ ਪੰਜਾਬ ਦੇ, ਉਹ ਤਾਂ ਪਿਆਰ ਕਰਦੇ ਹੀ ਆ, ਪਰ ਜਦੋਂ ਆਪਾਂ ਕਹਿ ਲਓ ਵੀ ਉੱਥੇ ਦੇ ਗੌਰਮੈਂਟ ਏਜੰਟ ਨਾਲ ਗੱਲ ਕਰਦੇ ਆ, ਪਰ ਉਹ ਬੜੇ ਕਹਿ ਲਓ ਵੀ ਕੌੜੇ ਬਚਨਾਂ ਨਾਲ ਬੋਲਦੇ ਆ।
ਯਾਨੀ ਕਿ ਉਹ ਤੁਹਾਡੇ ਨਾਲ ਬਦਤਮੀਜ਼ੀ ਕਰਦੇ ਨੇ, ਸਿੱਧੇ ਹੋ ਕੇ
ਹਾਂ, ਯਾ ਇੱਦਾਂ ਹੀ ਕਹਿ ਲਓ।
ਤੇ ਜਦੋਂ ਤੁਸੀਂ ਪਾਕਿਸਤਾਨ ਆਉਂਦੇ ਹੋ, ਪਾਕਿਸਤਾਨ ਦੇ ਵਿੱਚ ਜਦੋਂ ਕੋਈ ਵੀ ਗਵਰਨਮੈਂਟ ਆਫੀਸਰ ਮਿਲਦਾ ਜਾਂ ਕੋਈ ਵੀ ਪੁਲਿਸ ਦਾ ਬੰਦਾ ਮਿਲ ਗਿਆ, ਉਹ ਤੁਹਾਨੂੰ ਐਵੇਂ ਬੁਲਾਉਂਦਾ ਜਾਂ ਉਹ ਤਮੀਜ਼ ਨਾਲ?
ਬੜੇ ਸਤਿਕਾਰ ਨਾਲ ਬੋਲਦੇ, ਬੜੇ ਸਤਿਕਾਰ ਨਾਲ।
ਸਤਿਕਾਰ ਨਾਲ। ਇੰਡੀਆ ਤੁਸੀਂ ਕਿਹੜੇ ਪਾਸੇ ਤੋਂ ਬਿਲੋਂਗ ਕਰਦੇ ਹੋ?
ਪੰਜਾਬ ਦੇ ਪਿਛੋਕੜ ਜਲੰਧਰ ਲਾਗੇ ਹੀ ਆ।
ਜਲੰਧਰ ਲਾਗੇ, ਯਾਨੀ ਤੁਸੀਂ ਲਾਹੌਰ ਦੇ ਨੇੜੇ ਨੇੜੇ ਹੀ ਹੋ।
ਹਾਂ, ਲਾਹੌਰ ਦੇ ਨੇੜੇ ਨੇੜੇ ਆ। ਪਿਛੋਕੜ ਸਾਡਾ ਸਿੱਖਾਂ ਦਾ ਇਹ ਵੈਸਟ ਪੰਜਾਬ ਹੀ ਆ ਨਾ, ਸੋ ਸਿੱਖ ਇੱਥੋਂ ਛੱਡ ਕੇ ਗਏ ਉੱਧਰ ਨੂੰ।
ਉਧਰ ਨੂੰ ਚਲੇ ਗਏ।
ਹਾਂ।
ਤੇ ਕੈਨੇਡਾ ਤੇ ਨਹੀਂ, ਅਸੀਂ ਹਾਲੇ ਇੰਡੀਆ ਨਹੀਂ ਗਏ, ਅਸੀਂ ਹਾਲੇ ਪਾਕਿਸਤਾਨ ਦੇ ਪੰਜਾਬ 'ਚ ਹੀ।
ਤੁਸੀਂ ਗਏ ਕਦੇ ਪੰਜਾਬ? ਇੰਡੀਆ ਕਿਉਂ ਨਹੀਂ ਗਏ?
ਇੰਡੀਆ ਸਾਨੂੰ ਵੀਜ਼ਾ ਦੇ ਦਿਓ, ਅਸੀਂ ਚਲੇ ਜਾਂਦੇ।
ਵੀਜ਼ਾ ਤਾਂ ਅਪਲਾਈ ਕਰੋ, ਇਹੀ ਤਾਂ ਪ੍ਰੋਬਲਮ ਹੈ।
ਤੇ ਕਿੰਨੇ ਦਿਨ ਲਈ ਆਏ ਹੋ ਤੁਸੀਂ ਪਾਕਿਸਤਾਨ?
13 ਦਿਨ।
13। ਕਿੰਨੇ ਦਿਨ ਹੋ ਗਏ?
2 ਦਿਨ ਹੋਏ।
ਹਾਲੇ 2 ਦਿਨ ਹੋਏ ਨੇ, ਯਾਨੀ ਕਿ 10 ਇੱਕ ਦਿਨ ਰਹਿੰਦੇ ਨੇ।
ਹਾਂ।
ਕਿਹੜੀ ਕਿਹੜੀ ਸ਼ੈ ਵੇਖ ਲਈ ਤੁਸੀਂ ਪਾਕਿਸਤਾਨ, ਕਿਹੜੀ ਕਿਹੜੀ ਜਗ੍ਹਾ?
ਹਾਲੇ ਲਾਹੌਰ ਹੀ ਵੇਖਿਆ।
ਕਿਹੜੇ ਕਿਹੜੇ ਪਾਸੇ ਜਾਣ ਦਾ ਇਰਾਦਾ ਹੈ?
ਫੈਸਲਾਬਾਦ, ਐਮਨਾਬਾਦ, ਪਾਕਪਟਨ, ਜਿੱਥੇ ਕਿਹੜੇ ਸਿੱਖਾਂ ਦੇ ਜੇ ਵੀ ਸਥਾਨ ਹੈਗੇ, ਉੱਥੇ ਤੱਕ ਜਾਣਾ।
ਤੇ ਉੱਥੇ ਤੁਸੀਂ ਕਰਤਾਰਪੁਰ ਨਹੀਂ ਜਾਣਾ?
ਉੱਥੇ ਵੀ ਜਾਣਾ।
ਉੱਥੋਂ ਤੇ ਤੁਸੀਂ ਫ੍ਰੀ ਤੁਰ ਫਿਰ ਸਕਦੇ ਹੋ ਇੰਡੀਆ ਤੋਂ ਆ ਕੇ ਵੀ।
ਹਾਂ, ਪਰ ਉਹ ਤੁਹਾਨੂੰ ਪਹਿਲਾਂ ਵੀਜ਼ਾ ਤਾਂ ਲੈਣਾ ਪੈਂਦਾ, ਸਾਈਨ ਅਪ ਕਰਨਾ ਪੈਂਦਾ, ਰਜਿਸਟਰ ਕਰਨਾ ਪੈਂਦਾ, ਬਹੁਤ ਲੰਬਾ ਪ੍ਰੋਸੈਸ ਆ।
ਤੇ ਪਾਕਿਸਤਾਨ ਆ ਕੇ ਚੰਗਾ ਲੱਗ ਰਿਹਾ ਹੈ ਕਿ ਜਦੋਂ ਤੁਸੀਂ ਪਹਿਲੇ ਕਦੋਂ ਪਾਕਿਸਤਾਨ ਆਏ ਸੀ?
ਪਹਿਲੀ ਵਾਰੀ ਆਏ।
ਪਹਿਲੀ ਵਾਰੀ ਆਏ ਹੋ। ਇੰਡੀਆ ਕਿੰਨੀ ਵਾਰੀ ਜਾ ਚੁੱਕੇ ਹੋ?
ਚਾਰ ਪੰਜ ਵਾਰੀ।
ਚਾਰ ਪੰਜ ਵਾਰੀ ਜਾ ਚੁੱਕੇ। ਤੇ ਇਹਦਾ ਮਤਲਬ ਹੈ ਕਿ ਤੁਸੀਂ ਹਾਲੇ ਬਿਹਤਰ ਕੰਪੈਰੀਜ਼ਨ ਕਰ ਸਕਦੇ ਹੋ ਕਿ ਇੰਡੀਆ ਜ਼ਿਆਦਾ ਬਿਹਤਰ ਹੈ ਜਾਂ ਪਾਕਿਸਤਾਨ ਜ਼ਿਆਦਾ ਬਿਹਤਰ ਹੈ। ਕਿਹੜੀ ਨੇਸ਼ਨ ਹੈ ਜਿਹੜੀ ਤੁਹਾਨੂੰ ਲੱਗਿਆ ਕਿ ਬੜੀ ਡਿਵੈਲਪ ਹੈਗੀ?
ਜੇ ਕੱਲਾ ਲਾਹੌਰ ਵੇਖਿਆ, ਲਾਹੌਰ ਹੀ ਵੇਖਿਆ ਨਾ, ਲਾਹੌਰ ਤਾਂ ਬਹੁਤ ਅੱਗੇ ਦੀ ਚੀਜ਼ ਆ।
ਇੰਡੀਆ ਤੋਂ ਵੀ ਅੱਗੇ ਦੀ?
ਕੋਈ ਵੀ ਸ਼ਹਿਰ ਕੰਪੇਅਰ ਨਹੀਂ ਹੋ ਸਕਦਾ ਇੰਡੀਆ ਦਾ ਲਾਹੌਰ ਨਾਲ ਤਾਂ।
ਤੇ ਜੇ ਇੰਡੀਆ ਦਾ ਤੁਸੀਂ ਮੁੰਬਈ ਵੇਖ ਲਓ, ਉਦੋਂ ਵੀ ਅੱਗੇ ਦੀ ਚੀਜ਼ ਹੈ।
ਮੁੰਬਈ ਦੇ ਕਈ ਥਾਂ ਇੱਦਾਂ ਦੇ ਆ ਜਿਹੜੇ ਬਹੁਤ ਕਹਿ ਲਓ ਵੀ ਗਰਕ ਹੋਏ ਹੋਏ ਆ ਨਾ। ਸੋ ਲਾਹੌਰ ਦਾ ਕੋਈ ਐਸਾ ਥਾਂ ਨਹੀਂ ਹੈਗਾ ਜਿਹੜਾ ਬੰਬੇ ਦੇ ਗਰਕ ਹੋਏ ਥਾਂ ਨਾਲ ਕੰਪੇਅਰ ਕਰ ਸਕਦੇ ਆਪਾਂ। ਸੋ
ਤੇ ਇੰਡੀਆ ਹੁਣ ਤੁਸੀਂ
ਲਾਹੌਰ ਇਸ ਕਰਕੇ ਦੀ ਅਹਿਮੀਅਤ ਜ਼ਿਆਦਾ ਹੈ ਕਿ ਇੱਥੇ ਖਾਲਸੇ ਦੀ ਰਾਜਧਾਨੀ ਸੀ ਕਿਸੇ ਵੇਲੇ, ਸਾਡਾ ਰਾਜ ਸੀ ਇੱਥੇ।
ਯਾਨੀ ਤੁਸੀਂ ਆਪਣੇ ਜਿਹੜਾ ਮਜ਼ਹਬ ਹੈਗਾ ਉਹਨੂੰ ਵੇਖ ਕੇ ਤੁਸੀਂ ਕਹਿ ਰਹੇ ਹੋ ਕਿ ਲਾਹੌਰ ਤੁਹਾਨੂੰ ਬਹੁਤਾ ਚੰਗਾ ਲੱਗਦਾ।
ਜਬ ਮਜ਼ਹਬ ਵੀ ਮਜ਼ਹਬ ਵੀ, ਰਾਜ ਵੀ, ਸਾਡਾ ਆਪਣਾ ਰਾਜ ਸੀ।
ਪਿਛਲਾ।
ਸਾਡੀ ਰਾਜਧਾਨੀ ਕੈਪੀਟਲ ਲਾਹੌਰ 'ਚ ਹੈ, ਹੈ ਨਾ? ਮਹਾਰਾਜਾ ਰਣਜੀਤ ਸਿੰਘ ਸਾਡਾ ਖਾਲਸਾ ਰਾਜ ਦਾ ਸਰਮੌਰ ਸੀ।
ਸਰਦਾਰ ਰਣਜੀਤ ਸਿੰਘ ਵੀ ਇੱਥੋਂ ਦੇ ਸਨ।
ਹਾਂ, ਹਾਂਜੀ, ਬਿਲਕੁਲ। ਇਸ ਲਈ
ਇੰਡੀਆ ਦੇ ਖਾਣੇ ਜਾਂ ਪਾਕਿਸਤਾਨ ਦੇ ਖਾਣੇ, ਜੇ ਮੈਂ ਖਾਣਿਆਂ 'ਚ ਕੰਪੈਰੀਜ਼ਨ ਕਰਾਂ, ਕਿਹੜਾ ਖਾਣਾ ਤੁਹਾਨੂੰ ਬਿਹਤਰ ਲੱਗਦਾ?
ਖਾਣਾ ਤਾਂ ਇੱਕੋ ਜਿਹਾ ਹੀ ਆ।
ਨਹੀਂ, ਇੱਕੋ ਜਿਹਾ ਨਹੀਂ, ਫਿਰ ਵੀ ਥੋੜ੍ਹਾ ਜਿਹਾ ਤੇ ਹੁੰਦਾ ਨਾ।
ਅਸੀਂ ਤਾਂ ਫਿਰ ਖਾਣੇ ਰੋਟੀ ਸਬਜ਼ੀ ਖਾਂਦੇ ਨਾ, ਸਾਡੇ ਵਾਸਤੇ ਇੱਕੋ ਜਿਹਾ ਹੀ ਲੱਗਿਆ।
ਤੁਸੀਂ ਵੈਜੀਟੇਰੀਅਨ ਹੈਗੇ ਹੋ?
ਵੈਜੀਟੇਰੀਅਨ, ਹਾਂ।
ਤਾਂ ਤੁਸੀਂ ਨਾਨ ਵੈਜ ਖਾਧਾ ਨਹੀਂ ਹੋਏਗਾ?
ਨਾ ਨਾ ਨਾ, ਹਾਂ, ਸਾਡੇ ਛਕਦੇ ਨਾਨ ਵੈਜ, ਸੋ ਸਾਡਾ ਪ੍ਰਸ਼ਾਦਾ ਇੱਕੋ ਜਿਹਾ ਹੀ ਆ।
ਇੰਡੀਆ ਚਲੇ ਜਾਓ, ਪਾਕਿਸਤਾਨ ਚਲੇ ਜਾਓ, ਇੱਕੋ ਜਿਹਾ।
ਦਾਲ ਸਬਜ਼ੀ ਇੱਕੋ ਜਿਹੀ ਆ।
ਦਾਲ ਖਾ ਲਈ, ਰੋਟੀ ਖਾ ਲਈ, ਸਬਜ਼ੀ ਖਾ ਲਈ।
ਹਾਂ, ਬਸ।
ਚਲੋ, ਮੈਨੂੰ ਹੁਣ ਇੱਕ ਗੱਲ ਲਾਸਟਲੀ ਤੁਸੀਂ ਇਹ ਗੱਲ ਦੱਸੋ, ਜੇ ਤੁਸੀਂ ਇੰਡੀਆ ਜਾਂਦੇ ਹੋ ਤੇ ਇੰਡੀਆ ਦੀ ਮਾਰਕੀਟਾਂ 'ਚ ਜਦੋਂ ਐਵੇਂ ਫਿਰਦੇ ਹੋ, ਇੰਡੀਆ ਦੇ ਬਾਜ਼ਾਰਾਂ ਦੇ ਵਿੱਚ, ਉੱਥੋਂ ਤੁਹਾਨੂੰ ਜ਼ਿਆਦਾ ਪਿਆਰ ਮਿਲਦਾ ਹੈ ਜਾਂ ਪਾਕਿਸਤਾਨ ਦੇ ਵਿੱਚ ਤੁਹਾਨੂੰ ਲੱਗਦਾ ਕਿ ਤੁਹਾਨੂੰ ਬਹੁਤਾ ਬਾਜ਼ਾਰਾਂ ਦੇ ਵਿੱਚ ਪਿਆਰ ਮਿਲਦਾ, ਕਿ ਜੇ ਕੋਈ ਟੁਰਦਾ ਫਿਰਦਾ ਤੁਹਾਨੂੰ ਵੇਖ ਲਵੇ ਤੇ ਉਹ ਆ ਕੇ ਮਿਲਦਾ ਹੈ ਸ਼ਫਕਤ ਦੇ ਨਾਲ, ਪਿਆਰ ਦੇ ਨਾਲ, ਜਾਂ ਇੰਡੀਆ ਦੇ ਵਿੱਚ ਤੁਹਾਨੂੰ ਇੱਕ ਨਾਰਮਲੀ ਬੰਦਾ ਕੰਸੀਡਰ ਕਰੀਦਾ?
ਜੇ ਆਪਾਂ ਆਮ ਜਨਤਾ ਵੇਖੀਏ ਤਾਂ ਉਹ ਆਮ ਜਨਤਾ ਵਿੱਚ ਤਾਂ ਕੋਈ ਹੈ ਨਹੀਂ ਰੋਸ ਨਾ, ਉਹ ਪਿਆਰ ਹੀ ਕਰਦੇ ਆ। ਜਦੋਂ ਆਪਾਂ ਗਵਰਨਮੈਂਟ ਤੇ ਏਜੰਟ ਨਾਲ ਗੱਲ ਕਰਦੇ ਨਾ, ਉੱਥੋਂ ਫਿਰ ਧੱਕਾ ਹੁੰਦਾ, ਕਿਉਂਕਿ ਆਮ ਜਨਤਾ ਆਪ ਅੱਕੀ ਹੋਈ ਆ, ਇੰਡੀਆ ਵਾਲੀ ਵੀ ਹੈ ਨਾ, ਏਜੰਟਾਂ ਤੋਂ।
ਤੁਹਾਨੂੰ ਕੀ ਲੱਗਦਾ, ਕੀ ਵਜ੍ਹਾ ਹੋਏਗੀ ਕਿ ਇੰਡੀਆ ਦੇ ਜਿਹੜੇ ਆਫੀਸ਼ੀਅਲਸ ਹੈਗੇ ਨੇ ਗਵਰਨਮੈਂਟ ਦੇ, ਉਹ ਤੁਹਾਡੇ ਨਾਲ ਯਾਨੀ ਸਲੀਕੇ ਨਾਲ ਗੱਲ ਨਹੀਂ ਕਰਦੇ?
ਤਾਂ ਹੁਣ ਉਹਨਾਂ ਨੂੰ ਪੁੱਛਣਾ ਪੈਣਾ।
ਨਹੀਂ, ਕੋਈ ਵਜ੍ਹਾ ਤੇ ਹੋਏਗੀ ਨਾ ਕਿ ਜਦੋਂ ਇੱਕ ਬੰਦਾ ਬਾਹਰ ਦੇ ਮੁਲਕੋਂ ਆਇਆ ਹੈ ਤੁਹਾਡੇ ਦੇਸ਼ ਦੇ ਵਿੱਚ, ਤੇ ਉੱਥੇ ਕੀ ਵਜ੍ਹਾ ਹੋ ਸਕਦੀ ਹੈ ਕਿ ਤੁਹਾਡੇ ਨਾਲ
ਸਿੱਖਾਂ ਤੋਂ ਡਰਦੇ ਹੋਣੇ ਆ, ਹੋਰ ਤਾਂ ਕੋਈ ਪਤਾ ਨਹੀਂ ਹੋਣਾ।
ਸਿੱਖਾਂ ਤੋਂ ਡਰਦੇ ਹੋਣ ਤੇ ਉਹਨਾਂ ਦਾ ਤੇ ਆਪਣਾ ਵਜ਼ੀਰ ਆਜ਼ਮ ਸਿੱਖ ਹੈਗਾ ਹੈ। ਸਿੱਖ ਨਹੀਂ ਹੈਗਾ ਲੇਕਿਨ ਉਹ ਸਿੰਘ ਹੈਗਾ।
ਉਹ ਪਤਾ ਨਹੀਂ ਹੁਣ, ਉਹ ਤਾਂ ਹੁਣ ਉਹਨੂੰ ਪੁੱਛਣਾ ਪੈਣਾ।
ਤੇ ਜੇ ਕੋਈ ਤੁਸੀਂ, ਜੀ, ਕੀ ਕਹਿੰਦੇ?
ਕਿੱਦਾਂ, ਕੀ ਸਵਾਲ ਤੁਹਾਡਾ?
ਉਹ ਕਹਿੰਦੇ ਵੀ ਤੁਹਾਨੂੰ ਕਿਉਂ ਲੱਗਦਾ ਵੀ ਉਹ ਇੱਦਾਂ ਧੱਕਾ ਕਰਦੇ ਤੁਹਾਡੇ ਨਾਲ?
ਦੇਖੋ, ਇਹ ਜਿਹੜਾ ਧਰਮ ਦੀ ਇੱਕ ਜਿਹੜਾ ਡਿਫਰ ਹੈ, ਇਸ ਕਰਕੇ ਵੀ ਥੋੜ੍ਹਾ ਹੈ। ਅਕਸਰ ਜਿਹੜਾ ਅਸੀਂ ਜਿਉਂ ਦਾ ਲੈ ਕੇ ਕਹਿ ਲਓ ਬਈ ਇਹ ਵਟਾਂਦਰਾ ਹੋਇਆ, ਜਿੱਥੇ ਮਜ਼ਹਬੀ ਲੈਵਲ ਤੋਂ ਜਿਹੜਾ ਡਿਫਰ ਹੋ ਗਿਆ ਨਾ, ਉਸ ਕਰਕੇ ਥੋੜ੍ਹਾ ਜਿਹਾ ਨਫ਼ਰਤ ਹੈ। ਆਫਟਰ 84 ਤੋਂ, 84 ਤੋਂ ਬਾਅਦ।
84 ਚ ਕੀ ਹੋਇਆ ਸੀ? 84?
84 ਦਾ ਜੋ ਇੰਦਰਾ ਗਾਂਧੀ ਮਾਰੇ ਜਾਣ ਤੇ ਜੋ ਸਿੱਖਾਂ ਨਾਲ ਕਿੰਨਾ ਕਤਲੇਆਮ ਹੋਇਆ ਹੈ ਜੀ, ਉਹਦੇ 'ਚ ਕਿਵੇਂ ਪਿਆਰ ਵਾਲੀ ਕੋਈ ਗੱਲ ਹੈ ਕਿ ਬੱਚੇ ਪਾੜ ਪਾੜ ਕੇ ਸੁੱਟ ਦਿੱਤੇ, ਹੈ ਨਾ, ਉਸ ਮਸਲੇ ਤੋਂ। ਹਾਂ, ਉਹ ਜਿਹੜਾ ਹੈ ਕਿਵੇਂ ਕਹਿ ਦਈਏ ਵੀ ਸਾਡੇ ਨਾਲ ਪਿਆਰ ਕਰਦੇ, ਠੀਕ ਹੈ।
ਮੈਨੂੰ ਪਿੱਛੋਂ ਆਵਾਜ਼ ਆਈ ਹੈ ਕਿ ਤੁਸੀਂ ਇਹਨਾਂ ਤੋਂ ਤੁਸੀਂ ਸਿੱਧੂ ਮੂਸੇਵਾਲੇ ਬਾਰੇ ਵੀ ਪੁੱਛੋ। ਜੇ ਉਹਨਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਬਾਰੇ ਤੁਹਾਡਾ ਕੀ ਖਿਆਲ ਹੈ?
ਉਹ ਫਿਰ ਨੌਜਵਾਨਾਂ ਨੂੰ ਜਾਗਰਿਤ ਕਰਦੇ ਸੀ ਤੇ ਫਿਰ ਉਹਨਾਂ ਵੀ ਧੱਕਾ ਹੀ ਹੋਇਆ ਜਿਹੜੇ ਮਾਰ ਦਿੱਤਾ ਗਿਆ ਉਹਨਾਂ ਨੂੰ।
ਚਲੋ, ਬੜਾ ਅੱਛਾ, ਚੰਗਾ ਲੱਗਿਆ ਤੁਹਾਨੂੰ ਮਿਲ ਕੇ। ਉਮੀਦ ਕਰਦੇ ਹਾਂ ਤੁਸੀਂ ਦੁਬਾਰਾ ਵੀ ਪਾਕਿਸਤਾਨ ਆਓਗੇ। ਚਲੋ, ਸ਼ੁਕਰੀਆ ਜੀ।
ਜੀ, ਵੀਡੀਓ ਦੇ ਅੰਦਰ ਤੁਸੀਂ ਦੇਖਿਆ ਕਿ ਸਰਦਾਰ ਜੀ ਹੋਰਾਂ ਨੂੰ ਜਿਹੜੀ ਇੱਜ਼ਤ ਤੇ ਉਹਨਾਂ ਦੀ ਜਿਹੜੀ ਰਿਸਪੈਕਟ ਕੀਤੀ ਗਈ ਹੈ ਪੰਜਾਬ ਦੇ ਅੰਦਰ, ਤੇ ਉਹ ਇਹ ਗੱਲਬਾਤ ਕਰਦੇ ਨੇ ਕਿ ਜਿਹੜੀਆਂ ਇੱਥੋਂ ਦੀਆਂ ਸੜਕਾਂ ਨੇ ਉਹ ਵੀ ਬਹੁਤ ਬਿਹਤਰੀਨ ਹੈਗੀਆਂ ਨੇ, ਬਹੁਤ ਆਲਾ ਕਿਸਮ ਦੀਆਂ ਨੇ, ਨੈਕਸਟ ਲੈਵਲ ਦੀਆਂ ਨੇ, ਤੇ ਇੱਥੋਂ ਦੇ ਲੋਕ ਬੜੇ ਬੜੇ ਅੱਛੇ ਹੈਗੇ ਨੇ, ਬਹੁਤ ਇੱਜ਼ਤ ਕਰਨ ਵਾਲੇ ਨੇ, ਬਹੁਤ ਪਿਆਰ ਕਰਨ ਵਾਲੇ ਨੇ। ਤੇ ਇਹ ਅਸੀਂ ਗੱਲ ਨਹੀਂ ਕਰ ਰਹੇ, ਇਹ ਉਹ ਸਰਦਾਰ ਭਰਾ ਗੱਲ ਕਰਦੇ ਨੇ ਜਿਹੜੇ ਲਹਿੰਦੇ ਪੰਜਾਬ ਦੇ ਅੰਦਰ ਆਉਂਦੇ ਨੇ ਤੇ ਫਿਰ ਲਹਿੰਦੇ ਪੰਜਾਬ ਦੀ ਤਾਰੀਫ ਕਰਦੇ ਨੇ, ਇੱਥੋਂ ਦੇ ਲੋਕਾਂ ਦੀ ਤਾਰੀਫ ਕਰਦੇ ਨੇ। ਤੇ ਐਵੇਂ ਤੇ ਨਹੀਂ ਕਿਸੇ ਨੇ ਕਹਿਣਾ ਜਿਹਨੇ ਲਾਹੌਰ ਨਹੀਂ ਵੇਖਿਆ ਉਹ ਜੰਮਿਆ ਨਹੀਂ। ਉਹ ਕਹਾਵਤ ਇੰਜ ਨਹੀਂ ਬਣੀ, ਰਿਐਲਿਟੀ ਬੇਸ ਤੇ ਬਣੀ ਹੈ ਕਿ ਇੱਥੋਂ ਦੇ ਲੋਕ ਇੰਨੇ ਕੁ ਪਿਆਰ ਕਰਨ ਵਾਲੇ ਨੇ ਤੇ ਇੰਨੇ ਕੁ ਸਰਦਾਰਾਂ ਨੂੰ ਲੈ ਕੇ ਮੁਖਲਸ ਹੈਗੇ ਨੇ, ਇੱਜ਼ਤ ਕਰਦੇ ਨੇ, ਰਿਸਪੈਕਟ ਕਰਦੇ ਨੇ। ਤੇ ਮੈਂ ਚਾਹਾਂਗਾ ਕਿ ਅਗਰ ਕੋਈ ਸਰਦਾਰ ਭਰਾ ਇੱਕ ਵਾਰੀ ਆਵੇ, ਪੰਜਾਬ ਦੇ ਅੰਦਰ ਆਵੇ, ਲਹਿੰਦੇ ਪੰਜਾਬ ਦੇ ਅੰਦਰ ਆਵੇ ਤੇ ਦੇਖੇ ਕਿ ਇੱਥੋਂ ਦੇ ਲੋਕ ਕਿੰਨਾ ਪਿਆਰ ਕਰਦੇ ਨੇ ਸਰਦਾਰਾਂ ਨੂੰ, ਸਿੱਖਾਂ ਨੂੰ ਲੈ ਕੇ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਉਮੀਦ ਕਰਾਂਗੇ ਕਿ ਵੀਡੀਓ ਤੁਹਾਨੂੰ ਅੱਛੀ ਲੱਗੀ ਹੋਵੇਗੀ। ਕਮੈਂਟਸ ਕਰਕੇ ਦੱਸਣਾ ਕਿ ਵੀਡੀਓ ਤੁਹਾਨੂੰ ਕਿੰਜ ਦੀ ਲੱਗੀ। ਬਾਕੀ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਅੰਦਰ।